ਪੰਜਾਬ ਸਰਕਾਰ ਸਰਕਾਰੀ ਪੱਧਰ ਦੇ ਉੱਤੇ ਗੁਰੂ ਮਹਾਰਾਜ ਨੂੰ ਸਮਰਪਿਤ ਹੁੰਦੇ ਹੋਏ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਦਿਹਾੜਾ ਹੈ, ਉਹਨੂੰ ਸਮਾਗਮ ਦੇ ਰੂਪ ਦੇ ਵਿੱਚ, ਵੱਡੇ ਸਮਾਗਮ ਦੇ ਰੂਪ 'ਚ ਮਨਾਉਣ ਜਾ ਰਹੀ ਹੈ। ਇਸ ਨੂੰ ਮੁੱਖ ਰੱਖਦੇ ਹੋਏ ਚਾਰ ਯਾਤਰਾਵਾਂ ਦਾ ਵੱਡਾ ਪ੍ਰਬੰਧ ਕੀਤਾ ਗਿਆ। ਜਿਹੜੀ ਪਵਿੱਤਰ ਯਾਤਰਾ ਹੈ, ਇਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਜਾ ਕੇ ਇਹਦੀ ਸਮਾਪਤੀ ਹੋਊ। ਤੋਂ ਬਾਅਦ ਚੋਂ ਤੇਈ ਤਰੀਕ, ਚੌਵੀ ਤਰੀਕ ਤੇ ਪੱਚੀ ਤਰੀਕ, ਤਿੰਨ ਦਿਨਾਂ ਦੇ ਵੱਡੇ ਸਮਾਗਮ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੀਤੇ, ਉੱਨੀ ਤਰੀਕ ਤੋਂ ਸ਼ੁਰੂ ਹੋ ਕੇ ਪੱਚੀ ਤਰੀਕ ਤੱਕ ਕਰਵਾਏ ਜਾਣਗੇ ਔਰ ਸਾਰੇ ਉਹ ਆਪਣਾ ਯੋਗਦਾਨ ਪਾਊਗੀ। ਉਸੇ ਦੇ ਸੰਬੰਧ ਚ ਮੁੱਖ ਰੱਖਦੇ ਹੋਏ ਤੁਸੀਂ ਅੱਜ ਗੁਰੂ ਦੀ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚੇ ਹੋ। ਮੈਂ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਨਾ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਪਹੁੰਚੇ ਸਾਡੇ ਕੈਬਨਿਟ ਦੇ ਕੁਲੀਗ ਪੀਟੀਓ ਹਰਭਜਨ ਸਿੰਘ ਜੀ, ਵਿਧਾਇਕ ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ, ਸਾਡੇ adviser tourism and culture department Deepak Bali ji ਤੇ ਸਾਡੇ ਜਿੰਨੇ ਕੰਸਰਨਡ ਆਫੀਸਰ ਸਾਹਿਬਾਨ, ਸਾਰਿਆਂ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਹਾਂ। ਮੀਡੀਆ ਕਰਮੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ, ਤੁਸੀਂ ਐਡੀ ਵੱਡੀ ਤਾਦਾਦ ਦੇ ਵਿੱਚ ਅੱਜ ਉਰੇ ਕਵਰੇਜ ਕਰਨ ਲਈ ਪਹੁੰਚੇ ਹੋ। ਜਿਵੇਂ ਤੁਸੀਂ ਸਾਰੇ ਜਣੇ ਜਾਣਦੇ ਹੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਦਾ ਮਹਾਨ ਦਿਹਾੜਾ ਆ ਰਿਹਾ ਹੈ। ਉਸ ਦਿਹਾੜੇ ਨੂੰ ਸਮਰਪਿਤ ਹੁੰਦੇ ਹੋਏ, ਨਤਮਸਤਕ ਹੁੰਦੇ ਹੋਏ, ਪੰਜਾਬ ਸਰਕਾਰ ਜੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਅੰਦਰ ਚੱਲ ਰਹੀ ਹੈ, ਪੰਜਾਬ ਸਰਕਾਰ ਸਰਕਾਰੀ ਪੱਧਰ ਦੇ ਉੱਤੇ ਗੁਰੂ ਮਹਾਰਾਜ ਨੂੰ ਸਮਰਪਿਤ ਹੁੰਦੇ ਹੋਏ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਦਾ ਜੋ ਦਿਹਾੜਾ ਹੈ, ਉਹਨੂੰ ਸਮਾਗਮ ਦੇ ਰੂਪ ਦੇ ਵਿੱਚ, ਵੱਡੇ ਸਮਾਗਮ ਦੇ ਰੂਪ 'ਚ ਮਨਾਉਣ ਜਾ ਰਹੀ ਹੈ। ਇਸ ਨੂੰ ਮੁੱਖ ਰੱਖਦੇ ਹੋਏ ਚਾਰ ਯਾਤਰਾਵਾਂ ਦਾ ਵੱਡਾ ਪ੍ਰਬੰਧ ਕੀਤਾ ਗਿਆ। ਵੱਖ-ਵੱਖ ਏਰੀਆ ਦੇ ਵਿੱਚ ਦੀ ਹੁੰਦੀ ਹੋਈ ਜਿਹੜੀ ਪਵਿੱਤਰ ਯਾਤਰਾ ਹੈ, ਇਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਜਾ ਕੇ ਇਹਦੀ ਸਮਾਪਤੀ ਹੋਊਗੀ।
ਉਸ ਤੋਂ ਬਾਅਦ ਚੋਂ ਤੇਈ ਤਰੀਕ, ਚੌਵੀ ਤਰੀਕ ਤੇ ਪੱਚੀ ਤਰੀਕ, ਤਿੰਨ ਦਿਨਾਂ ਦੇ ਵੱਡੇ ਸਮਾਗਮ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੀਤੇ ਜਾਣਗੇ। ਇਹ ਟੋਟਲ ਸਮਾਗਮ ਉੱਨੀ ਤਰੀਕ ਤੋਂ ਸ਼ੁਰੂ ਹੋ ਕੇ ਪੱਚੀ ਤਰੀਕ ਤੱਕ ਕਰਵਾਏ ਜਾਣਗੇ ਔਰ ਸਾਰੀ ਸੰਗਤ ਇਹਦੇ ਵਿੱਚ ਸ਼ਰਧਾ ਭਾਵਨਾ ਦੇ ਨਾਲ ਆਪੋ ਆਪਣਾ ਯੋਗਦਾਨ ਪਾਊਗੀ। ਉਸੇ ਦੇ ਸੰਬੰਧ 'ਚ ਮੁੱਖ ਰੱਖਦੇ ਹੋਏ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇਹ ਬਹੁਤ ਵੱਡੀ ਇੱਕ ਪ੍ਰਸ਼ਾਸਨ ਦੇ ਨਾਲ ਮੀਟਿੰਗ ਰੱਖੀ ਗਈ ਸੀ। ਇਸ ਮੀਟਿੰਗ ਦੇ ਵਿੱਚ ਸਾਰੇ ਪ੍ਰਸ਼ਾਸਨ ਦੇ ਨਾਲ ਡਿਪਟੀ ਕਮਿਸ਼ਨਰ ਅੰਮ੍ਰਿਤਸਰ, ਐਸਐਸਪੀ ਅੰਮ੍ਰਿਤਸਰ ਤੇ ਸਾਰੇ ਕੰਸਰਨਡ ਜਿੰਨੇ ਵੀ ਡਿਪਾਰਟਮੈਂਟ ਨੇ ਪੰਜਾਬ ਸਰਕਾਰ ਦੇ, ਉਹਨਾਂ ਦੇ ਨੁਮਾਇੰਦਿਆਂ ਦੇ ਨਾਲ ਬੜੀ ਡਿਟੇਲ ਦੇ ਵਿੱਚ ਮੀਟਿੰਗ ਹੋਈ ਹੈ ਔਰ ਕਲੀਅਰ ਇੱਕ ਆਦੇਸ਼ ਜਾਰੀ ਕੀਤੇ ਗਏ ਨੇ ਕਿ ਮਹਾਰਾਜ ਦੀ ਮਹਾਰਾਜ ਦੀ ਇਸ ਲਾਸਾਨੀ ਕੁਰਬਾਨੀ ਜੋ ਜਿਹਦਾ ਕੋਈ ਦੁਨੀਆ ਦੇ ਵਿੱਚ ਕੋਈ ਸਾਨੀ ਹੈ ਨਹੀਂ, ਸੋ ਉਸ ਕੁਰਬਾਨੀ ਨੂੰ, ਉਸ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਜੋ ਇਹ ਯਾਤਰਾ ਹੈ, ਜੋ ਗੁਰਦਾਸਪੁਰ ਦੀ ਧਰਤੀ ਤੋਂ ਸ਼ੁਰੂ ਹੁੰਦੀ ਹੋਈ ਵੱਖ-ਵੱਖ ਏਰੀਆ 'ਚ ਦੀ ਹੁੰਦੀ ਹੋਈ, ਜਿਹੜੀ ਕਿ ਆ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਰਾਤ ਨੂੰ ਠਹਿਰਾਓ ਕਰੂਗੀ, ਰੁਕੂਗੀ, ਉਹਦੇ ਕੰਪਲੀਟ ਪ੍ਰਬੰਧ ਕਰਨੇ, ਰਹਿਣ ਦੀ ਵਿਵਸਥਾ ਕਰਨੀ, ਹਰ ਤਰ੍ਹਾਂ ਦੀ ਮੈਡੀਕਲ ਫੈਸਿਲਿਟੀ ਪ੍ਰੋਵਾਈਡ ਕਰਨੀ, ਪੀਣ ਵਾਲੇ ਪਾਣੀ ਦੀ ਫੈਸਿਲਿਟੀ ਪ੍ਰੋਵਾਈਡ ਕਰਨੀ, ਜਿੱਥੇ ਜਿੱਥੇ ਜਿਹੜੀ ਚੀਜ਼ ਦੀ ਜ਼ਰੂਰਤ ਹੈ, ਜਿੱਥੇ ਜਿੱਥੇ ਸੰਗਤ ਨੇ ਸ਼ਰਧਾ ਭਾਵਨਾ ਦੇ ਵਿੱਚ ਲੰਗਰ ਲਗਾਉਣੇ ਨੇ, ਛਬੀਲਾਂ ਲਗਾਉਣੀਆਂ, ਉਹਨੂੰ ਮੈਨੇਜ ਕਰਨਾ, ਟਰੈਫਿਕ ਨੂੰ ਮੈਨੇਜ ਕਰਨਾ, ਉਹਦੇ ਵਿੱਚ ਬੱਚਿਆਂ ਨੇ, ਬਜ਼ੁਰਗਾਂ ਨੇ ਵੀ ਆਪਣੀ ਵੱਡਾ ਅਹਿਮ ਯੋਗਦਾਨ ਪਾਉਣਾ, ਦੂਰੋਂ ਚੱਲ ਕੇ ਆਉਣਾ, ਉਹਨਾਂ ਨੂੰ ਹਰ ਤਰ੍ਹਾਂ ਦੀ ਫੈਸਿਲਿਟੀ ਦਾ ਪ੍ਰਬੰਧ ਕਰਾਉਣਾ ਔਰ ਪਵਿੱਤਰਤਾ ਨੂੰ ਮੇਨਟੇਨ ਰੱਖਣਾ, ਹਰ ਤਰ੍ਹਾਂ ਦੀ ਜਿਹੜੀ ਜਾਣੀ ਕਿ ਇਸ ਯਾਤਰਾ ਨੂੰ ਸ਼ਰਧਾ ਭਾਵਨਾ ਨਾਲ ਅੱਗੇ ਵਧਾਉਣ ਦੇ ਵਿੱਚ ਜਿਨ੍ਹਾਂ ਨੇ ਯੋਗਦਾਨ ਪਾਉਣਾ, ਸਾਰਿਆਂ ਨਾਲ ਮੀਟਿੰਗ ਹੋਈ ਔਰ ਪੂਰੇ ਪ੍ਰਸ਼ਾਸਨ ਨੂੰ ਸਰਕਾਰ ਵੱਲੋਂ ਆਦੇਸ਼ ਜਾਰੀ ਕੀਤੇ ਗਏ ਨੇ ਕਿ ਆਪਾਂ ਇਸ ਦੀ ਇਹਨੂੰ ਆਉਣ ਵਾਲੇ ਸਮੇਂ 'ਚ ਮਤਲਬ ਕਿ ਹਰ ਪੈਰ ਪੈਰ ਦੇ ਉੱਤੇ ਅਸੀਂ ਇਹਦੇ 'ਤੇ ਜਾਣੀ ਕਿ ਜਾਇਜ਼ਾ ਲਵਾਂਗੇ। ਔਰ ਬੜੀ ਵੱਡੀ ਗੱਲ ਇਹ ਹੈ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਖੁਦ ਇਸ ਸਮਾਗਮ ਦੀ ਬਰੀਕੀ ਦੇ ਨਾਲ ਹਰ ਰੋਜ਼ ਦੀ ਮੋਨੀਟਰਿੰਗ ਕਰ ਰਹੇ ਨੇ, ਜਾਣਕਾਰੀ ਲੈ ਰਹੇ ਨੇ। ਔਰ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਨਾਲ ਸਾਰੀ ਪੰਜਾਬ ਦੀ ਸੰਗਤ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤ ਜਿੱਥੇ ਕਿਤੇ ਬੈਠੀ ਹੈ, ਪੰਜਾਬ ਤੋਂ ਬਾਹਰ ਬੈਠੀ ਹੈ, ਵਿਦੇਸ਼ਾਂ ਤੋਂ ਆਉਣਾ ਲੋਕਾਂ ਨੇ, ਦੇਸ਼ਾਂ ਵਿਦੇਸ਼ਾਂ ਤੋਂ ਆਉਣਾ ਲੋਕਾਂ ਨੇ, ਭਾਰਤ ਦੇ ਅਲੱਗ-ਅਲੱਗ ਸੂਬਿਆਂ ਤੋਂ ਚੱਲ ਕੇ ਜਿਹੜੀ ਸੰਗਤ ਆ ਉਹਨਾਂ ਨੇ ਹਿੱਸਾ ਲੈਣਾ। ਸੋ ਮੈਂ ਤੁਹਾਡੇ ਮਾਧਿਅਮ ਦੇ ਨਾਲ ਜਿੱਥੇ ਉਸ ਸੰਗਤ ਨੂੰ ਉਰੇ ਆਉਣ ਲਈ ਨਿਯੋਤਾ ਦਿੰਦਾ, ਉੱਥੇ ਉੱਥੇ ਬੇਨਤੀ ਵੀ ਕਰਦਾ ਮੈਂ ਸਾਰਿਆਂ ਨੂੰ ਕਿ ਵੱਧ ਚੜ੍ਹ ਕੇ ਤੁਸੀਂ ਹਿੱਸਾ ਲਿਓ ਔਰ ਆਪਾਂ ਗੁਰੂ ਮਹਾਰਾਜ ਦੇ ਪ੍ਰਤੀ ਆਪਣੀ ਜੋ ਸ਼ਰਧਾ, ਆਪਣੀ ਜੋ ਭਾਵਨਾ ਇੱਕ ਹੈ, ਉਹਦਾ ਸਬੂਤ ਦੇ ਸਕੀਏ, ਕਿਉਂਕਿ ਸਮੁੱਚੀ ਮਾਨਵਤਾ ਦੇ ਲਈ ਮਹਾਰਾਜ ਦੀ ਸ਼ਹਾਦਤ ਸੀ। ਔਰ ਜਦੋਂ ਜਦੋਂ ਮਨੁੱਖੀ ਅਧਿਕਾਰਾਂ ਦੀ ਗੱਲ ਹੁੰਦੀ ਹੈ ਤਾਂ ਮੈਨੂੰ ਇੱਦਾਂ ਮਹਿਸੂਸ ਹੁੰਦਾ ਕਿ ਮਨੁੱਖੀ ਅਧਿਕਾਰਾਂ ਦੇ ਲਈ ਅੱਜ ਤਾਂ ਸੌ ਤਰ੍ਹਾਂ ਦੇ ਹੀਲੇ ਵਸੀਲੇ ਨੇ ਸਰਕਾਰਾਂ ਨੇ, ਅੱਜ ਤਾਂ ਹਰ ਤਰ੍ਹਾਂ ਦੇ ਕਮਿਸ਼ਨ ਬਣ ਗਏ, ਪਰ ਜਿਸ ਵਕਤ ਉਹਨਾਂ ਸਮੇਂ ਦੇ ਜ਼ਾਲਮ ਸਰਕਾਰਾਂ ਦੇ ਅੱਗੇ ਡਟ ਕੇ ਖੜ੍ਹ ਕੇ ਜੋ ਮਹਾਰਾਜ ਨੇ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਐਡੀ ਲਾਸਾਨੀ ਕੁਰਬਾਨੀ ਦਿੱਤੀ ਹੈ ਔਰ ਮਹਾਰਾਜ ਦੇ ਪਰਿਵਾਰ ਨੇ, ਸਮਸਤ ਪਰਿਵਾਰ ਨੇ ਐਡੀ ਵੱਡੀ ਲਾਸਾਨੀ ਕੁਰਬਾਨੀ ਦਿੱਤੀ ਹੈ, ਸਾਡਾ ਰੋਮ ਰੋਮ ਸਾਡਾ ਰੋਮ ਰੋਮ ਵੀ ਜੇ ਕਿਤੇ ਮਹਾਰਾਜ ਦੀ ਇਸ ਕੁਰਬਾਨੀ ਦਾ, ਮਹਾਰਾਜ ਦੇ ਇਸ ਸਾਡੇ ਸਿਰ 'ਤੇ ਚਾੜ੍ਹੇ ਹੋਏ ਅਹਿਸਾਨ ਦਾ ਜੇ ਕਿਤੇ ਅਸੀਂ ਮੁੱਲ ਮੋੜਨ ਲੱਗ ਜਾਈਏ ਤਾਂ ਵੀ ਸ਼ਾਇਦ ਕਿਤੇ ਇਸ ਅਸੀਂ ਸੱਤ ਜਨਮ ਲੈ ਕੇ ਵੀ ਇਹ ਨਹੀਂ ਮੋੜ ਪਾਵਾਂਗੇ। ਸੋ ਮਹਾਰਾਜ ਦੇ ਪ੍ਰਤੀ ਸ਼ਰਧਾ ਭਾਵਨਾ ਸਤਿਕਾਰ ਰੱਖਦੇ ਹੋਏ ਸਾਰੇ ਜਣੇ ਆਓ, ਆਪੋ ਆਪਣਾ ਫਰਜ਼ ਨਿਭਾਉਂਦੇ ਹੋਏ ਆਪਾਂ ਮਹਾਰਾਜ ਦੇ ਪ੍ਰਤੀ ਇਹ ਸੱਚੀ ਸ਼ਰਧਾ ਦਾ ਸਬੂਤ ਦਿੰਦੇ ਹੋਏ, ਏਕੇ ਦਾ ਸਬੂਤ ਦਿੰਦੇ ਹੋਏ ਆਪਾਂ ਇਸ ਸਮਾਗਮ ਨੂੰ ਕਾਮਯਾਬ ਕਰਨ ਦੇ ਵਿੱਚ ਵੱਡਾ ਯੋਗਦਾਨ ਪਾਈਏ।
ਤਰੁਣ ਜੀ, ਇੱਕ ਅਹ, ਸੁੱਖੀ ਰੰਧਾਵੇ ਨੇ ਪੋਸਟ ਪਾਈ ਹੈ ਕਿ ਗੈਂਗਸਟਰ।
ਭਾਜੀ, ਪਹਿਲਾਂ ਨਹੀਂ, ਪਹਿਲਾਂ ਯਾਰ ਈਟੀਓ ਸਾਹਿਬ ਨੂੰ ਬੋਲ ਲੈਣ ਦਿਓ।
ਅੱਜ ਦੀ ਅੱਜ ਦੀ ਅੱਜ ਦੀ ਪ੍ਰੈਸ ਕਾਨਫਰੰਸ ਹੈ ਜਿਹੜੀ ਉਹ ਵਿਸ਼ੇ ਦੇ ਉੱਤੇ ਰੱਖਾਂਗੇ ਆਪਾਂ, ਇਹਦੀ ਅਲੱਗ ਤੋਂ ਕਰ ਲਾਂਗੇ।
ਜਿਸ ਵਿਸ਼ੇ ਲਈ ਆਏ ਆ, ਪਹਿਲਾਂ ਉਹਦੇ ਲਈ ਈਟੀਓ ਸਾਹਿਬ ਨੂੰ ਕਰਨ ਦਿਓ। ਉਹ ਇੰਨਾ ਸਾਡੇ ਲਈ ਇੰਨਾ ਇੰਪੋਰਟੈਂਟ ਇਸ਼ੂ ਨਹੀਂ ਹੈ, this is important.
ਸੋ ਮੈਂ ਹੁਣ ਬੇਨਤੀ ਕਰੂੰਗਾ ਮੇਰੇ ਕੈਬਨਿਟ ਦੇ ਸਾਥੀ ਈਟੀਓ ਹਰਭਜਨ ਸਿੰਘ ਜੀ ਨੂੰ ਕਿ ਉਹ ਵੀ ਇਹਦੇ ਬਾਰੇ 'ਚ ਆਪਣੇ ਵਿਚਾਰ ਨੇ ਜਿਹੜੇ ਤੁਹਾਡੇ ਨਾਲ ਸਾਂਝੇ ਕਰਨ।
Sir, ਤੁਸੀਂ।
ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਸਾਡੇ ਛੋਟੇ ਜਿਹੇ ਸੱਦੇ 'ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਤੰਤਰ ਦਾ ਚੌਥਾ ਥੰਮ੍ਹ ਜਾਣੇ ਜਾਂਦੇ ਮੀਡੀਆ ਕਰਮਚਾਰੀ ਜਿਹੜੇ ਤੁਸੀਂ ਇੱਥੇ ਅੱਜ ਇੱਕ ਬਹੁਤ ਮਹੱਤਵਪੂਰਨ ਪੀਸੀ ਅਟੈਂਡ ਕਰਨ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਮਾਣਯੋਗ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਜੀ ਸੋਹਣ ਸਾਹਿਬ, ਜਿਹੜੇ ਕਿ ਮੇਰੇ ਨਾਲ ਕੈਬਨਿਟ ਦੇ ਵਿੱਚ ਕੁਲੀਗ ਨੇ, ਮੇਰੇ ਸਾਥੀ ਨੇ, ਦੀਪਕ ਬਾਲੀ ਜੀ ਜਿਹੜੇ ਟੂਰਿਜ਼ਮ ਦੇ ਵਿੱਚ ਮੁੱਖ ਐਡਵਾਈਜ਼ਰ ਨੇ, ਨਾਲ ਸਾਡੇ ਐਮ ਐਲ ਏ ਸਾਹਿਬ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ, ਮੈਡਮ ਸੋਨੀਆ ਮਾਨ ਜੀ, ਸਾਡੇ ਬਾਬਾ ਬਕਾਲਾ ਸਾਹਿਬ ਤੋਂ ਐਮ ਐਲ ਏ ਸਰਦਾਰ ਦਲਬੀਰ ਸਿੰਘ ਜੀ ਟੌਂਗ ਸਾਹਿਬ, ਸਾਡੇ ਅੰਮ੍ਰਿਤਸਰ ਪੱਛਮੀ ਤੋਂ ਵਿਧਾਇਕ ਮਾਨਯੋਗ ਸਰਦਾਰ ਜਸਬੀਰ ਸਿੰਘ ਜੀ ਸੰਧੂ ਸਾਹਿਬ ਅਤੇ ਜਿੰਨੇ ਵੀ ਸਾਡੇ ਹੋਰ ਅ, ਅਧਿਕਾਰੀ ਸਾਹਿਬਾਨ ਪਹੁੰਚੇ ਨੇ, ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਜਿਹੜੇ ਇਸ ਰਿਲੀਜੀਅਸ ਕਾਮਨ ਕੌਜ਼ ਵਾਸਤੇ ਇੱਥੇ ਹਾਜ਼ਰ ਹੋਏ ਨੇ। ਜਿਵੇਂ ਕਿ ਸੋਹਨ ਸਾਹਿਬ ਨੇ ਦੱਸਿਆ ਕਿ ਅਸੀਂ ਹਿੰਦ ਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹਾਦਤ ਦਿਹਾੜਾ ਮਨਾਉਣ ਜਾ ਰਹੇ ਹਾਂ। ਅਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ ਕਿ ਸਾਨੂੰ ਇਹ ਦਿਹਾੜਾ ਸਾਡੇ ਮਨਾਉਣ ਦਾ ਜਿਹੜਾ ਸਾਨੂੰ ਸੁਭਾਗ ਪ੍ਰਾਪਤ ਹੋਇਆ, ਵਡਭਾਗੀ ਹਾਂ ਅਸੀਂ। ਇਸ ਦਿਹਾੜੇ ਨੂੰ ਉੱਨੀ ਨਵੰਬਰ ਤੋਂ ਲੈ ਕੇ ਛੱਬੀ ਦਸ ਪੱਚੀ ਦਸੰਬਰ ਤੱਕ, ਪੱਚੀ ਨਵੰਬਰ ਤੱਕ ਜਿਹੜਾ ਇਹ ਸ਼ਹਾਦਤ ਦਿਹਾੜਾ ਜਿਹੜਾ ਹੈ ਉਹ ਮਨਾਇਆ ਜਾਣਾ ਹੈ। ਔਰ ਚਾਰ ਮੁੱਖ ਯਾਤਰਾਵਾਂ ਜਿਹੜੀਆਂ ਨੇ ਪਲਾਨਡ ਨੇ। ਸਾਡੇ ਮਾਝਾ ਅਤੇ ਦੁਆਬਾ ਦੀ ਜਿਹੜੀ ਯਾਤਰਾ ਇਹ ਵੀਹ ਨਵੰਬਰ ਨੂੰ ਗੁਰਦਾਸਪੁਰ ਤੋਂ ਸ਼ੁਰੂ ਹੁੰਦਿਆਂ ਹੋਇਆਂ ਅੰ ਬਟਾਲਾ, ਬਾਬਾ ਬਕਾਲਾ ਸਾਹਿਬ ਤੋਂ ਹੁੰਦਿਆਂ ਹੋਇਆਂ ਅੰਮ੍ਰਿਤਸਰ ਸਾਹਿਬ ਯਾਤਰਾ ਪਹੁੰਚੇਗੀ। ਸੋ ਅਸੀਂ ਪੂਰੀ ਇਹਦੇ ਨਾਲ ਸੰਬੰਧਿਤ ਵੱਖ ਵੱਖ ਵਿਭਾਗ ਨੇ ਜਿਹੜੇ ਪੰਜਾਬ ਸਰਕਾਰ ਦੇ, ਉਹਨਾਂ ਨਾਲ ਅੱਜ ਇੱਕ ਮੀਟਿੰਗ ਕੀਤੀ ਆ ਔਰ ਕਿਸ ਤਰ੍ਹਾਂ ਪ੍ਰਬੰਧ ਕਰਨੇ ਨੇ, ਕਿਹੜੇ ਵਿਭਾਗ ਦੀ ਕਿਹੜੀ ਜ਼ਿੰਮੇਵਾਰੀ ਆ, ਉਹ ਸਾਰਾ ਕੁਝ ਇੱਕ ਵਿਸਥਾਰ ਪੂਰਵਕ ਡਿਸਕਸ ਕੀਤਾ ਗਿਆ ਹੈ। ਅਸੀਂ ਆਪਣੇ ਜਿਹੜੇ ਕਾਉਂਸਲਰ ਸਾਹਿਬਾਨ ਨੇ ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਦੇ, ਉਹਨਾਂ ਨਾਲ ਵੀ ਮੀਟਿੰਗ ਕੀਤੀ ਆ ਔਰ ਜਿਹੜੇ ਵਪਾਰੀ ਨੇ, ਦੁਕਾਨਦਾਰ ਨੇ ਅੰਮ੍ਰਿਤਸਰ ਦੇ, ਉਹਨਾਂ ਨਾਲ ਵੀ ਮੀਟਿੰਗ ਕਰਕੇ ਉਹਨਾਂ ਨੂੰ ਵੀ ਆਪਣੀਆਂ ਸੇਵਾਵਾਂ ਪ੍ਰਦਾਨ ਕਰਨ ਲਈ ਜਿਹੜਾ ਹੈ ਉਹ ਕਿਹਾ ਗਿਆ। ਸੋ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਪੂਰੀ ਤਰ੍ਹਾਂ ਉਹ ਇੱਕ ਇੱਕ ਚੀਜ਼ ਨੂੰ ਬੜਾ ਮਾਈਨਿਊਟਲੀ ਮੋਨੀਟਰ ਕਰ ਰਹੇ ਨੇ। ਸਾਡੇ ਨਾਲ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਸਾਹਿਬ, ਕਿਉਂਕਿ ਉਹ ਅੰਮ੍ਰਿ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਨੂੰ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਰਿਪਰੈਜ਼ੈਂਟ ਕਰ ਰਹੇ ਨੇ, ਉਹਨਾਂ ਦੀ ਵੀ ਡਿਊਟੀ ਲਗਾਈ ਹੋਈ ਆ। ਅੱਜ ਉਹ ਕਿਸੇ ਕਾਰਨ ਕਰਕੇ ਇੱਥੇ ਨਹੀਂ ਪਹੁੰਚ ਪਹੁੰਚ ਸਕੇ। ਮੈਂ ਤੁਹਾਡੇ ਤੋਂ ਵੀ ਖਾਸ ਤੌਰ 'ਤੇ ਮੀਡੀਆ ਦੇ ਕਰਮਚਾਰੀ ਜਿਹੜੇ ਨੇ ਉਹਨਾਂ ਤੋਂ ਵੀ ਆਸ ਕਰੂੰਗਾ ਕਿ ਅਸੀਂ ਇਸ ਸ਼ਹਾਦਤ ਦਿਹਾੜੇ ਨੂੰ ਸ਼ਰਧਾ ਪੂਰਵਕ ਮਨਾਈਏ, ਗੁਰੂ ਸਾਹਿਬ ਨੂੰ ਨਤਮਸਤਕ ਹੋਈਏ, ਉਹਨਾਂ ਦੇ ਆਸ਼ੀਰਵਾਦ ਪ੍ਰਾਪਤ ਕਰੀਏ ਔਰ ਜੋ ਉਹਨਾਂ ਨੇ ਰਾਹ ਦਰਸਾਏ ਨੇ ਸਾਨੂੰ, ਉਹਨਾਂ ਦੇ ਉੱਤੇ ਚੱਲੀਏ।